ਅੱਜ ਦਾ ਜੋ ਦੌਰਾ ਰੱਖਿਆ ਸੀ ਆਪਾਂ ਜਿਹੜੇ ਵਿਕਾਸ ਦੀ ਲਹਿਰ ਚੱਲ ਰਹੀ ਹੈ ਪੂਰੇ ਪੰਜਾਬ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਅਗਵਾਈ ਹੇਠ ਤੇ ਉਦਸਵਾਦ ਅਸੀਂ ਪਹੁੰਚੇ 31 ਵਾਰਡਾਂ ਲਈ ਜਿੰਨੇ ਕਿ ਵਾਰਡ ਇੱਥੇ ਹੈਗੇ ਸ਼੍ਰੀ ਮੁਕਤਸਰ ਸਾਹਿਬ ਕਮੇਟੀ ਦੇ 31 ਵਾਰਡ ਉੱਥੇ ਹਰੇਕ ਨੂੰ ਅਸੀਂ ਆਪਾਂ ਜਿਹੜੀ ਕੋੜਾ ਚੱਕਣ ਵਾਲੇ ਜਿਹੜੇ ਛੋਟੇ ਹਾਥੀ ਕਹਿੰਦੇ ਆਪਾਂ ਟਾਟਾ ਟਾਟਾ ਇਸ ਵਹੀਕਲ ਸੀਗੇ ਆਪਾਂ 31 ਨੂੰ ਆਪਾਂ ਲੋਕ ਅਰਪਨ ਕੀਤੇ ਤੇ ਨਾਲ ਹੀ ਡਿਮਾਂਡ ਸੀ ਕਿ ਇੱਥੇ ਫਾਇਰ ਸਟੇਸ਼ਨ ਵਾਸਤੇ ਫਾਇਰ ਦੀ ਗੱਡੀ ਵੀ ਦਿੱਤੀ ਜਾਵੇ ਉਹ ਵੀ ਅਸੀਂ ਦੋ ਗੱਡੀਆਂ ਦਿੱਤੀਆਂ ਹੈਗੀਆਂ ਇੱਕ ਸੜਕ ਸੀਗੀ ਇੱਥੋਂ ਦੀ ਜਿੱਥੋਂ ਦੀ ਰੇਲਵੇ ਸਟਾਟਕ ਦੇ ਕੋਲ ਜਿੱਥੋਂ ਕਿ ਕਾਫੀ ਆਵਾਜ਼ ਆਈ ਸੀ ਬਾਜ਼ਾਰ ਦੀ ਲੋਕਾਂ ਦੀ ਦੇਸ ਉੱਥੇ ਉਸ ਸੜਕ ਤੇ ਅੱਗੇ ਜਾ ਕੇ ਦੋ ਸਕੂਲ ਵੀ ਸੀਗੇ ਤੇ ਉੱਥੇ ਬੜੀ ਦੇਰ ਤੋਂ ਮੰਗ ਸੀਗੀ ਉਸ ਸੜਕ ਨੂੰ ਇੱਕ ਨਵੇਂ ਸਿਰੇ ਤੋਂ ਉਹਨੂੰ ਬਣਾਇਆ ਜਾਵੇ ਤੇ ਉਹਦਾ ਵੀ ਅਜਨੀ ਪੱਥਰ ਰੱਖ ਹੋ ਗਿਆ तकरीबन ਉਹਦੀ ਲਾਗਤ ਹੈਗੀ 96 ਲੱਖ ਦੇ ਆਸ-ਪਾਸ ਹੈਗੀ ਉਹਦੀ ਲਾਗਤ ਤੀਸਰਾ ਜਿਹੜਾ ਸੀਗਾ ਸੀ ਜਿੱਥੇ ਹੁਣ ਅਸੀਂ ਪਹੁੰਚੇ ਆਪਾਂ ਸੇਰਗਾ ਜਿਹੜੀ ਜਗ੍ਹਾ ਹੈਗੀ ਇੱਥੋਂ ਦੇ ਕਾਫੀ ਲੋਕ ਸੂਰੇ ਸ਼ਾਮ ਲੋਕ ਇੱਥੋਂ ਦੇ ਵਸਨੀਕ ਜਿਹੜੇ ਹੈਗੇ ਆ ਸ਼੍ਰੀ ਬਕਸਰ ਸਾਹਿਬ ਦੇ ਉਹ ਇੱਥੋਂ ਸੇਰ ਕਰਦੇ ਨੇ ਤੇ ਇਹਨਾਂ ਦੀ ਮੰਗ ਸੀਗੀ ਇਸ ਏਰੀਆ ਨੂੰ ਬਿਊਟੀਫਾਈ ਕੀਤਾ ਜਾਵੇ ਨਵੀਨੀਕਰਨ ਕੀਤਾ ਜਾਵੇ ਤੇ ਇਹਦੇ ਵਾਸਤੇ ਵੀ ਇੱਕ ਰੋਡ ਦਾ ਜਿਹੜਾ ਹੈਗਾ ਉਹ ਬਜਟ ਹੈਗਾ ਪਾਸ ਹੋ ਗਿਆ ਤੇ ਇਹਦਾ ਜਿਹੜਾ ਟਾਈਮ ਹੈਗਾ ਕੰਮ ਪੂਰਾ ਕਰਨ ਦਾ ਤਕਰੀਬਨ 6 ਮਾਸ ਦਾ ਹੈਗਾ ਤੇ ਮੈਂ ਤੁਹਾਨੂੰ ਅਦਿਆ ਸਰਦਾਰ ਭਗਵੰਸੀ ਮਾਨਜੀ ਦਾ ਜਿਨ੍ਹਾਂ ਨੇ ਸਾਨੂੰ ਕਦੀ ਮੰਨ ਨਹੀਂ ਕੀਤਾ ਕੋਈ ਵੀ ਡਿਵੈਲਪਮੈਂਟ ਤੱਕ ਵਰਕ ਹੋਵੇ ਕੋਈ ਵੀ ਵਿਕਾਸ ਦਾ ਕੰਮ ਹੋਵੇ ਉਸੇ ਵੇਲੇ ਸਾਨੂੰ ਓਕੇ ਕਰਕੇ ਸਾਨੂੰ ਫੰਡ release ਕਰਦੇ ਆ